ਪੇਮੈਂਟ ਪੂਮੈਂਟ ਇਕੱਠੀ ਕਰਦੇ ਆ, ਆਪਾਂ ਨੂੰ ਹੋ ਗਿਆ ਹਨੇਰਾ। ਵੱਜ ਗਏ ਆ, ਮਸ਼ੀਨ ਤੇ ਪਹੁੰਚ ਗਈ ਆ ਪਚੌਰ ਤੇ ਵੀ ਦਾ ਤੇ ਮੈਂ ਮੈਂ ਮੈਕਸੀਕੋ ਹਾਲੇ ਪਿੱਛੇ ਆ ਤੇ ਵੱਜ ਜਾਣਾ ਮੈਨੂੰ ਦਸ ਗਿਆਰਾਂ ਵੱਜ ਤੇ ਆ ਜਿੱਥੇ ਕੀਤਾ ਜਾਊਗਾ। ਤੇ ਮੋਟਰਸਾਈਕਲ ਤੇ ਆਨੰਦ ਲੈਂਦੇ ਹੋਏ, ਹਲਕੀ ਹਲਕੀ ਠੰਡ। ਆਪਾਂ ਪਹੁੰਚ ਗਏ ਜੀ ਪਚੌਰ ਤੇ ਮਸ਼ੀਨਾਂ ਪਹੁੰਚ ਗਈਆਂ ਬਿਆਵਰੇ। ਬਿਆਵਰਾ ਹੈਗਾ ਦਸ ਕਿਲੋਮੀਟਰ। ਤੇ ਆਪਾਂ ਹੁਣ ਇੱਥੇ ਇੱਕ ਹੋਟਲ ਹੈ ਅਮਰ ਪੈਲਸ, ਉੱਥੇ ਰੁਕ ਕੇ ਰੋਟੀ ਖਾਣੀ ਆ। ਟਾਈਮ ਹੁੰਦਾ ਰਾਤ ਦੇ ਗਿਆਰਾਂ। ਆਪਾਂ ਚਲਾਉਂਦੇ ਆ ਮੋਟਰਸਾਈਕਲ ਤੇ ਦੋ ਘੰਟਿਆਂ ਦੇ। ਆਪਾਂ ਪਹੁੰਚੇ ਹਾਂ ਜੀ ਪਚੌਰ। ਪਚੌਰ ਤੋਂ ਦਸ ਕਿਲੋਮੀਟਰ ਅੱਗੇ ਆ। ਮੰਨ ਲਓ ਦਸ ਕਿਲੋਮੀਟਰ ਅਗਲੇ ਬੰਦੇ ਹੋਟਲ ਤੇ ਰੁਕਤੇ ਆ ਰੋਟੀ ਖਾਣ ਲੱਗੇ, ਅਮਰ ਪੈਲਸ। ਤਕਰੀਬਨ ਬੰਦੇ ਇੱਥੇ ਖਲੋਂਦੇ ਆ ਤੇ ਇੱਥੋਂ ਰੋਟੀ ਖਾ ਕੇ ਜਾਣਾ ਅਗਾਂਹ ਗੁਣੇ। ਅੱਜ ਰਾਤ ਮੋਟਰਸਾਈਕਲ ਤੇ ਹੀ ਆਪਣੀ, ਤੇ ਮਹਾਰਾਜ ਦੀ ਕਿਰਪਾ ਨਾਲ ਤੁਰੇ ਜਾਂਦੇ ਆ। ਢਾਈ ਘੰਟੇ ਮੋਟਰਸਾਈਕਲ ਚਲਾ ਲਈ ਆ, ਦੋ ਢਾਈ ਘੰਟੇ ਹੋਰ ਚਲਾ ਲੈਣੀ ਆ, ਹੁਣੇ ਜਾ ਕੇ ਸੋਵਾਂਗੇ। ਟਾਈਮ ਹੋ ਗਿਆ ਜੀ ਸਾਢੇ ਬਾਰਾਂ। ਰੋਟੀ ਖਾ ਕੇ ਤਾਂ ਆਪਾਂ ਤੁਰੇ ਆ। ਆਹ ਸਾਹਮਣੇ ਹੋਟਲ ਅਮਰ ਪੈਲਸ। ਰੋਟੀ ਪਾਣੀ ਠੀਕ ਠਾਕ ਆ, ਇੱਕ ਨੰਬਰ ਆ, ਪਰ ਥੋੜਾ ਜਿਹਾ ਨਾ ਬੰਦਾ ਰੂਡ ਜਿਹਾ ਸੀ। ਠੰਡ ਬਹੁਤ ਆ, ਠੰਡ ਬਹੁਤ ਲੱਗਦੀ ਆ। ਆਪਾਂ ਪਹੁੰਚ ਚੱਲੇ ਆ ਜੀ ਮਸ਼ੀਨਾਂ ਕੋਲ, ਹੋਟਲ ਜੈਨ ਪੰਚ। ਆ ਇੱਥੇ ਮਸ਼ੀਨਾਂ ਲੱਗੀਆਂ ਆਪਣੀਆਂ, ਆਹ ਖਲੋਤੀ ਹੈ।
ਰਾਤ ਦੇ ਵੱਜਣ ਦੇ ਆ ਡੇਢ ਤੇ ਆਪਣੇ ਐਵੇਂ ਹੀ ਲੱਗਦੇ ਆਪਣੇ ਲੱਗਦੇ ਕੀ ਹੈਗੇ ਹੀ ਆ ਤੇ ਤੇ ਇਹ ਵੀ ਨਾਲ ਹੀ ਆ। ਤੇ ਬੰਦੇ ਨਹੀਂ ਦਿਖਾਉਂਦੇ ਉੱਤੇ ਮੰਜਿਆਂ ਮੁੰਜਿਆਂ ਤੇ ਸੁੱਤੇ ਆ ਉਹਦਾ। ਆਪਾਂ ਖਾਣ ਲੱਗੇ ਹਾਂ ਜੀ ਇੱਥੇ ਤੇ ਇਸ ਟਾਈਮ ਅਸੀਂ ਖਲੋਤੇ ਹਾਂ ਦੀਨਾਗੰਜ। ਹੁਣ ਸਵੇਰ ਦੀ ਅੱਗੇ ਦੀ ਅੱਗੇ ਵੇਖਾਂਗੇ। ਬੰਦੇ ਸਾਰੇ ਸੁੱਤੇ ਆ, ਕੋਈ ਪਤਾ ਨਹੀਂ ਇਹਨਾਂ ਨੂੰ ਕਿ ਕੌਣ ਆ ਕੇ ਲੰਮੇ ਪੈ ਗਿਆ ਨਾਲ ਇਹਨਾਂ ਦੇ ਬਣੇ ਹੋਏ ਦੋਵੇਂ। ਉਹ ਪਰਲੀ ਮਸ਼ੀਨ ਤੇ ਬੰਦੇ ਆਪਣੇ ਵੱਡਾ ਭਰਾ ਤੇ ਬਾਕੀ ਤੇ ਮੈਂ ਪੈ ਗਿਆ ਇਹਨਾਂ ਨਾਲ ਆ ਕੇ, ਤੇ ਉਹਨਾਂ ਦੋਵਾਂ ਨੂੰ ਨਹੀਂ ਪਤਾ। ਚੰਗਾ ਜੀ, ਸਤਿ ਸ੍ਰੀ ਅਕਾਲ।